ਹਰ ਸਿਆਸੀ ਪਾਰਟੀ ਨੇ ਕਮਰ ਕੱਸ ਲਈ ਹੈ। ਅਜਿਹੇ 'ਚ ਗੱਲ ਅਗਰ ਜਨਨਾਇਕ ਜਨਤਾ ਪਾਰਟੀ ਦੀ ਕਰੀਏ ਤਾਂ ਜਨਨਾਇਕ ਜਨਤਾ ਪਾਰਟੀ ਨੇ ਵੀ ਵਿਧਾਨ ਸਭਾ ਚੋਣਾਂ ਦੇ ਲਈ ਇੱਕ ਨਵਾਂ ਪੈਂਤਰਾ ਖੇਡਿਆ ਹੈ। ਹਰਿਆਣਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵਿਧਾਇਕਾਂ ਦੀ ਭਗਦੜ ਦੇ ਨਾਲ ਜੂਝ ਰਹੀ ਜਨਨਾਇਕ ਜਨਤਾ ਪਾਰਟੀ JJP ਨੇ ਵੱਡਾ ਦਾਅ ਖੇਡਿਆ ਹੈ। ਪਾਰਟੀ ਦੇ ਆਗੂ Dushyant Chautala ਨੇ ਸੂਬੇ ਦੇ ਵਿੱਚ ਵਿਧਾਨ ਸਭਾ ਚੋਣਾਂ ਨਗੀਨਾ ਤੋਂ ਸਾਂਸਦ chandrashekhar azad ਦੀ ਅਗਵਾਈ ਵਾਲੀ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਦੇ ਨਾਲ ਮਿਲ ਕੇ ਚੋਣਾਂ ਲੜਨ ਦਾ ਹਰਿਆਣਾ ਦੇ ਵਿੱਚ ਐਲਾਨ ਕਰ ਦਿੱਤਾ ਹੈ। ਇੰਡੀਅਨ ਨੈਸ਼ਨਲ ਲੋਕਦਲ ਇਨੈਲੋ ਨੇ ਸੂਬੇ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਲਈ ਬਹੁਜਨ ਸਮਾਜ ਪਾਰਟੀ BSP ਦੇ ਨਾਲ ਗੱਠਜੋੜ ਕੀਤਾ ਹੈ। ਆਜ਼ਾਦ ਸਮਾਜ ਪਾਰਟੀ ਦੇ ਗੱਠਜੋੜ ਦਾ ਐਲਾਨ ਖੁਦ ਹਰਿਆਣਾ ਦੇ ਸਾਬਕਾ ਡਿਪਟੀ CM Dushyant Chautala ਨੇ ਕੀਤਾ ਹੈ। ਚੌਟਾਲਾ ਨੇ ਐਕਸ ਉੱਤੇ ਲਿਖਿਆ ਕਿ ਕਿਸਾਨ ਕਮੇਰੇ ਦੀ ਲੜਾਈ ਅਸੀਂ ਲੜਦੇ ਰਹਾਂਗੇ ਬਿਨਾਂ ਆਰਾਮ। ਤਾਊ ਦੇਵੀ ਲਾਲ ਦੀ ਨੀਤੀਆਂ ਵਿਚਾਰਧਾਰਾ ਦੇ ਵਿੱਚ ਮਾਨਿਆਵਰ ਕਾਂਸ਼ੀ ਰਾਮ, ਇਹ JJP ਵੱਲੋਂ ਨਾਅਰਾ ਦਿੱਤਾ ਗਿਆ। JJP ਅਤੇ ਆਜ਼ਾਦ ਸਮਾਜ ਪਾਰਟੀ ਦੇ ਵਿੱਚ ਗੱਠਜੋੜ ਦੇ ਬਾਅਦ ਹੁਣ ਦੇਖਣਾ ਦਿਲਚਸਪ ਹੋਵੇਗਾ ਕਿ ਸੂਬੇ ਦੇ ਵਿੱਚ ਦਲਿਤ ਵੋਟਾਂ ਦਾ ਕੀ ਰੁਖ ਰਹਿੰਦਾ ਹੈ। ਹਰਿਆਣਾ ਦੇ ਵਿੱਚ ਦਲਿਤ ਵੋਟ ਬੈਂਕ 21% ਹੈ। ਅਜਿਹੇ ਵਿੱਚ ਮੰਨਿਆ ਗਿਆ ਸੀ ਕਿ BJP ਦੇ ਨਾਲ ਦਲਿਤ ਵੋਟ ਬੈਂਕ ਖਿਸਕਣ ਦੀ ਵਜ੍ਹਾ ਦੇ ਨਾਲ ਹੀ ਪਾਰਟੀ ਨੂੰ ਸਰਸਾ ਅਤੇ ਅੰਬਾਲਾ ਦੀ ਸੀਟਾਂ ਗਵਾਉਣੀਆਂ ਪਈਆਂ ਸਨ। ਹਰਿਆਣਾ ਦੇ ਵਿੱਚ ਜਨਨਾਇਕ ਜਨਤਾ ਪਾਰਟੀ ਆਜ਼ਾਦ ਸਮਾਜ ਪਾਰਟੀ ਦੇ ਨਾਲ ਗੱਠਜੋੜ ਦੀ ਅਧਿਕਾਰਿਕ ਤੌਰ ਤੇ ਐਲਾਨ 27 ਅਗਸਤ ਨੂੰ ਦਿੱਲੀ ਦੇ ਵਿੱਚ ਕਰੇਗੀ। ਇਸ ਦੇ ਲਈ ਪਾਰਟੀ ਨੇ ਦਿੱਲੀ ਦੇ ਵਿੱਚ 2 ਵਜੇ ਕਾਨਫਰੰਸ ਵੀ ਸੱਦੀ ਹੈ। 2019 ਦੇ ਵਿਧਾਨ ਸਭਾ ਚੋਣਾਂ ਦੀ ਜੇਕਰ ਗੱਲ ਕਰੀਏ ਤਾਂ JJP ਨੇ 10 ਸੀਟਾਂ ਤੇ ਜਿੱਤ ਹਾਸਲ ਕੀਤੀ ਸੀ, ਲੇਕਿਨ 2024 ਦੇ ਚੋਣਾਂ ਤੋਂ ਪਹਿਲਾਂ ਪਾਰਟੀ ਦੇ 7 ਵਿਧਾਇਕ ਸਾਥ ਛੱਡ ਚੁੱਕੇ ਹਨ। ਫਿਲਹਾਲ ਦੀ ਜੇਕਰ ਪਾਰਟੀ ਦੀ ਗੱਲ ਕਰੀਏ ਤਾਂ JJP ਨੇ Dushyant Chautala ਅਤੇ ਉਹਨਾਂ ਦੀ ਮਾਤਾ ਨੈਣਾ ਚੌਟਾਲਾ ਤੋਂ ਇਲਾਵਾ ਸਿਰਫ ਅਮਰਜੀਤ ਸਿੰਘ ਢਾਂਡਾ ਹੀ ਵਿਧਾਇਕ ਦੇ ਤੌਰ ਤੇ ਬਚੇ ਹਨ। JJP ਦੇ ਆਜ਼ਾਦ ਸਮਾਜ ਪਾਰਟੀ ASP Kanshi Ram ਦੇ ਨਾਲ ਗੱਠਜੋੜ ਕਰਨ ਨੂੰ ਦਲਿਤ ਮਤਾਂ ਦੀ ਗੋਲਬੰਦੀ ਦੀ ਕੋਸ਼ਿਸ਼ ਦੇ ਤੌਰ ਤੇ ਵੀ ਦੇਖਿਆ ਜਾ ਰਿਹਾ ਹੈ। ਤਾਂ ਹਰਿਆਣਾ ਦੇ ਵਿੱਚ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਵੱਖ-ਵੱਖ ਪਾਰਟੀਆਂ ਆਪਣੇ ਆਪਣੇ ਵੋਟਰਾਂ ਨੂੰ ਲੁਭਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀਆਂ ਨੇ ਅਤੇ ਜਨਸੰਪਰਕ ਅਭਿਆਨ ਚਲਾ ਰਹੀਆਂ ਨੇ। ਚਾਹੇ ਗੱਲ BJP ਦੀ ਕਰੀਏ, ਚਾਹੇ ਗੱਲ ਕਾਂਗਰਸ ਦੀ ਕਰੀਏ, ਚਾਹੇ ਗੱਲ JJP ਦੀ ਕਰੀਏ। JJP ਦੇ ਲਈ ਰਾਹ ਬੜੀ ਔਖੀ ਸੀ, ਲੇਕਿਨ JJP ਨੇ ਅਖੀਰ ਦੇ ਵਿੱਚ ਹੁਣ ਇੱਕ ਨਵਾਂ ਦਾਅ ਖੇਡਿਆ ਹੈ ਕਿ ਸਮਾਜ ਪਾਰਟੀ ASP Kanshi Ram ਯਾਨੀ ਕਿ chandrashekhar azad ਦੇ ਨਾਲ ਉਹਨਾਂ ਨੇ ਗੱਠਜੋੜ ਕਰ ਲਿਆ। ਹਰਿਆਣਾ ਦੇ ਵਿੱਚ ਔਪਚਾਰਿਕ ਐਲਾਨ ਹੈ ਜਿਹੜਾ ਅੱਜ ਕੱਲ੍ਹ ਦੇ ਵਿੱਚ ਹੋ ਜਾਵੇਗਾ ਅਤੇ ਸਾਂਝੀ ਕਾਨਫਰੰਸ ਵੀ ਉਹਨਾਂ ਵੱਲੋਂ ਕੀਤੀ ਜਾਵੇਗੀ। ਫਿਲਹਾਲ ਹਰਿਆਣਾ ਦੇ ਵਿੱਚ ਜਿਸ ਤਰੀਕੇ ਦੇ ਨਾਲ JJP ਦਾ ਜਨਾਧਾਰ ਲੁੜਕਦਾ ਜਾ ਰਿਹਾ ਸੀ, ਅਜਿਹੇ ਦੇ ਵਿੱਚ ਜਿਸ ਤਰੀਕੇ ਦੇ ਨਾਲ JJP ਨੇ chandrashekhar azad ਦੇ ਨਾਲ ਗੱਠਜੋੜ ਕੀਤਾ ਹੈ, ਅਜਿਹੇ 'ਚ ਕੀ ਲੱਗਦਾ ਤੁਹਾਨੂੰ ਕਿ JJP revive ਕਰ ਸਕੇਗੀ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ? ਸਾਨੂੰ ਆਪਦੇ ਕਮੈਂਟ ਦੇ ਰਾਹੀਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।